ਤਾਂ ਫੂਡ ਦੀ ਜੋ ਡਿਲੀਵਰੀ ਹੈ ਆਨਲਾਈਨ ਹੁਣ ਦਸ ਮਿੰਟਾਂ ਦੇ ਵਿੱਚ ਨਹੀਂ ਹੋ ਸਕੇਗੀ, ਕਿਉਂਕਿ ਸਰਕਾਰ ਨੇ ਡਿਲੀਵਰੀ ਕਰਮਚਾਰੀਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਇੱਕ ਵੱਡਾ ਫੈਸਲਾ ਲਿਆ ਹੈ। ਕਿਰਤ ਮੰਤਰਾਲੇ ਨੇ ਦਸ ਮਿੰਟ ਦੀ ਡਿਲੀਵਰੀ ਤੇ ਹੁਣ ਪਾਬੰਦੀ ਲਗਾ ਦਿੱਤੀ ਹੈ। ਵਿਭਾਗ ਨੇ ਇਸ ਮਾਮਲੇ ਨੂੰ ਲੈ ਕੇ ਦੇਸ਼ ਦੀਆਂ ਪ੍ਰਮੁੱਖ ਆਨਲਾਈਨ ਡਿਲੀਵਰੀ ਕੰਪਨੀ ਜਿਵੇਂ ਕਿ ਸਵਿਗੀ ਅਤੇ ਜ਼ੋਮੈਟੋ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਪੱਚੀ ਅਤੇ ਇਕੱਤੀ ਦਸੰਬਰ ਨੂੰ ਵਰਕਰਾਂ ਦੇ ਵੱਲੋਂ ਦੱਸ ਦਈਏ ਵੱਡੀ ਹੜਤਾਲ ਕੀਤੀ ਗਈ ਸੀ, ਜਿਸ ਦੇ ਨਾਲ ਉਹਨਾਂ ਦੀ ਸੁਰੱਖਿਆ ਬਾਰੇ ਚਰਚਾ ਸ਼ੁਰੂ ਹੋ ਗਈ। ਸਰਕਾਰ ਨੇ ਹੁਣ ਇਸ ਮੁੱਦੇ ਨੂੰ ਹੱਲ ਕਰਨ ਦੇ ਲਈ ਇੱਕ ਮਹੱਤਵਪੂਰਨ ਫੈਸਲਾ ਲਿਆ ਹੈ। ਦਸ ਮਿੰਟ ਦੀ ਡਿਲੀਵਰੀ ਦੇ ਚੱਕਰ ਦੇ ਕਾਰਨ ਬੇਹੱਦ ਸਾਰੇ ਮਾਮਲੇ ਸਾਹਮਣੇ ਆਏ ਸੀ, ਜਿੱਥੇ ਕਿ ਡਿਲੀਵਰੀ ਪਾਰਟਨਰਸ ਜਲਦੀ 'ਚ ਸਮਾਨ ਡਿਲੀਵਰ ਕਰਨ ਦੇ ਲਈ ਕਾਹਲੀ ਕਰਦੇ ਸੀ, ਹਾਦਸਿਆਂ ਦਾ ਸ਼ਿਕਾਰ ਹੁੰਦੇ ਸੀ, ਪਰ ਹੁਣ ਅਜਿਹਾ ਨਹੀਂ ਹੋਵੇਗਾ। ਬਲਿੰਕਿਟ ਨੇ ਦੱਸ ਦਈਏ ਕਿ ਪਹਿਲਾਂ ਹੀ ਇਸ ਨਿਰਦੇਸ਼ ਦੀ ਪਾਲਣਾ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਅਤੇ ਆਪਣੀ ਬ੍ਰਾਂਡਿੰਗ ਤੋਂ ਦਸ ਮਿੰਟ ਦੀ ਡਿਲੀਵਰੀ ਦਾ ਦਾਅਵਾ ਹਟਾ ਦਿੱਤਾ ਹੈ। ਇਸ ਕਦਮ ਦਾ ਮੁੱਖ ਮਕਸਦ ਵਰਕਰਾਂ ਦੇ ਲਈ ਵਧੇਰੇ ਸੁਰੱਖਿਆ, ਸੇਫਟੀ ਅਤੇ ਬਿਹਤਰ ਕੰਮ ਕਰਨ ਦੀਆਂ ਸਥਿਤੀਆਂ ਨੂੰ ਯਕੀਨੀ ਬਣਾਉਣਾ ਹੈ।